ਉਹ ਬੱਚੀ ਬਾਰਾਂ ਪੜ੍ਹ ਕੇ ਉੱਥੇ ਗਈ ਪੜ੍ਹਨ ਵਾਸਤੇ, ਉਹਦੇ ਨਾਨਕੇ ਉੱਥੇ ਸੀ, ਨਾਨਾ ਨਾਨੀ ਸਾਰੇ, ਮਾਮਾ ਮਾਮੀ। ਤੇ ਮੈਂ ਕਿਹਾ, ਬੇਟਾ, ਕਿੰਨੀ ਬਾਣੀ ਪੜ੍ਹਦੀ ਐ? ਕਹਿੰਦੀ ਜੀ, ਦਸ ਪਾਠ ਜਪਜੀ ਸਾਹਿਬ ਦੇ ਰੋਜ਼ਾਨਾ ਤੇ ਦੋ ਪਾਠ ਸੁਖਮਨੀ ਸਾਹਿਬ। ਇੰਨੀ ਬਾਣੀ ਉਹ ਲੜਕੀ ਪੜ੍ਹਦੀ ਹੈ ਤੇ ਉਹਦੇ ਵੱਲ ਵੇਖਿਆ ਨਹੀਂ ਜਾਂਦਾ। ਉਸ ਲੜਕੀ ਦੇ ਚਿਹਰੇ ਤੇ ਇੰਨਾ ਨੂਰ ਹੈ ਬੱਚੀ ਦੇ, ਇੰਨਾ ਨੂਰ ਦਗਦਾ ਕਰਦਾ ਚਿਹਰਾ, ਇਤਨੀ ਕਿਰਪਾ ਵੀ ਹੈ। ਤੇ ਉਹਨੂੰ ਆਪਣਾ ਬੁਰਾ ਭਲਾ ਪਹਿਲਾਂ ਹੀ ਦਿਸਣ ਲੱਗ ਜਾਂਦਾ, ਪਹਿਲਾਂ ਹੀ ਪਤਾ ਲੱਗ ਜਾਂਦਾ ਕਿ ਬਾਣੀ ਨੇ ਕਲਾ ਵਰਤਾਉਣੀ ਹੈ। ਇੱਕ ਵਾਰੀ ਵੀ ਵਾਹਿਗੁਰੂ ਕਹਿੰਦੇ ਆ ਨਾ, ਇਹਦਾ ਪਤਾ ਕਿੰਨਾ ਪੁੰਨ ਹੈ? ਆ ਸੁਣ ਲਿਓ, ਮਹਾਰਾਜ ਬਾਣੀ 'ਚ ਕਹਿੰਦੇ ਨੇ, ਬੈਠੀਆਂ ਰਹੀਆਂ, ਇਹ ਬਾਬੇ ਦਾ ਪਤਾ ਨਹੀਂ ਕਦੋਂ ਕੀ ਕਹਿ ਦੇਣਾ। ਬੈਠੀਆਂ ਨੇ ਭੈਣੇ, ਦਸ ਕੁ ਮਿੰਟ ਹੋਰ ਕੱਟ ਲਾ ਔਖੀ ਸੌਖੀ। ਹੁਣ ਆ ਜਿੰਨਾ ਟਾਈਮ ਬੈਠੇ ਹੋ ਨਾ, ਇਹ ਤੁਹਾਡਾ ਡਾਇਰੀ 'ਚ ਲਿਖਿਆ ਗਿਆ। ਆਖੋ ਸਤਨਾਮ।
ਸ੍ਰੀ ਵਾਹਿਗੁਰੂ ਜੀ।
ਇਹ ਲਿਖੀਆਂ ਗਈਆਂ ਘੜੀਆਂ। ਮੇਰੇ ਮਾਧੋ ਜੀ, ਸਤ ਸੰਗਤ ਮਿਲੇ ਸੋ। ਦੇਖੀਆਂ ਸਾਧੂ ਦੀ ਕਮਾਈ ਬੋਲਦੀ।